ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਾਰੀ ਹਰ ਸੰਗਤ ਦਾ ਬੀਰੋਵਾਲ ਦੀ ਧਰਤੀ ਤੇ ਆਉਣ ਦਾ ਸਵਾਗਤ ਕਰਦੇ ਹਾਂ। ਹੁਣ ਇਹ ਬਾਣੀ ਸ਼ਹਿਨਸ਼ਾਹ ਨੇ ਬਖਸ਼ਿਸ਼ ਕੀਤੀ ਆ ਤੇਰਾਂ ਮਾਘ ਸ਼ਹਿਨਸ਼ਾਹੀ ਸੰਮਤ ਦਾ, ਸ਼ਹਿਨਸ਼ਾਹੀ ਸੰਮਤ ਸੱਤ, ਸਰਮੈਲ ਸਿੰਘ ਦੇ ਗ੍ਰਹਿ ਮੇਰਠ ਛਾਉਣੀ। ਤਾਂ ਸਾਰੀ ਜਿੰਨੀ ਵੀ ਬਾਣੀ ਹੁਣ ਪੜ੍ਹਨੀ ਹੈਗੀ ਆ, ਇਹ ਸਾਰੀ ਦੁੱਖ ਦਰਦ ਤੇ ਹੀ ਹੈ। ਸਾਰੀ ਉਹਦੀ ਕਿਰਪਾ ਨਾਲ ਦੁੱਖ ਦਰਦ ਦੂਰ ਹੁੰਦੇ ਆ। ਉਹ ਕਿਸ ਤਰ੍ਹਾਂ? ਜਗਤ ਦੁੱਖ ਦੂਰ ਕਰ ਪ੍ਰਭੂ ਸਾਗਰ, ਜਨ ਭਗਤਾਂ ਦਇਆ ਕਮਾਈਆ। ਨਿਰਮਲ ਕਰ ਕਾਇਆ ਗਾਗਰ, ਸਾਢੇ ਤਿੰਨ ਹੱਥ ਰੰਗ ਰੰਗਾਈਆ। ਨਿਰਮਲ ਕਰਮ ਹੋਏ ਉਜਾਗਰ, ਦੁਰਮਤ ਮੈਲ ਦੇਣੀ ਧਵਾਈਆ। ਦਰ ਆਇਆਂ ਦੇਣਾ ਆਦਰ, ਅਦਰ ਇਨਸਾਫ ਆਪਣਾ ਇੱਕ ਕਮਾਈਆ। ਤੂੰ ਮਾਲਕ ਕਰੀਮ ਕਾਦਰ, ਕਰਤਾ ਏਕ ਅਖਵਾਈਆ। ਜੋਧੇ ਸੂਰਵੀਰ ਬਹਾਦਰ, ਸਤਿਗੁਰ ਸ਼ਬਦ ਤੇਰੀ ਸਰਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਦਰ ਠਾਂਡੇ ਮੰਗ ਮੰਗਾਈਆ। ਦੁੱਖ ਦਲਿੱਦਰ ਹੋਵੇ ਦੂਰ, ਤਨ ਵਜੂਦ ਮਾਟੀ ਖਾਕ ਰਹਿਣ ਨਾ ਪਾਈਆ। ਕਿਰਪਾ ਕਰ ਸਾਹਿਬ ਹਾਜ਼ਰ ਹਜੂਰ, ਹਜ਼ਰਤ ਮਾਲਕ ਨੂਰ ਅਲਾਈਆ। ਨਾਤਾ ਤੋੜ ਕੇ ਕੂੜੋ ਕੂੜ, ਸੱਤ ਸੱਚ ਨਾਲ ਮਿਲਾਈਆ। ਤ੍ਰੈ ਗੁਣ ਮਾਇਆ ਰਹੇ ਨਾ ਜੂੜ, ਜੋ ਜੋਤੀ ਆਤਮ ਪਰਮਾਤਮ ਲੈ ਬਣਾਈਆ। ਧਰਮ ਪ੍ਰੀਤੀ ਬਖਸ਼ ਧੂੜ, ਚਰਨੀ ਖਾਕ ਰਮਾਈਆ। ਮਾਨਸ ਜਨਮ ਲੇਖੇ ਲਾਉਣਾ ਜ਼ਰੂਰ, ਰਾਏ ਧਰਮ ਨਾ ਦੈ ਸਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਵਡਿਆਈ ਹੈ। ਜਗਤ ਦੁੱਖ ਤਨ ਜਾਏ ਲਥ, ਜਗਤ ਦੁੱਖ ਤਨ ਜਾਏ ਲਥ, ਬੁਸਰਾ ਰਹੇ ਨਾ ਬਸੂਰਾ ਰਹੇ ਨਾ ਰਾਈਆ। ਕਿਰਪਾ ਕਰੇ ਪੁਰਖ ਸਮਰੱਥ, ਹਰ ਵੱਡਾ ਵੱਡ ਵਡਿਆਈਆ। ਜਦ ਕਿਰਪਾ ਕਰ ਦਿੰਦਾ ਪੁਰਖ ਸਮਰੱਥ, ਤਾਂ ਸਾਡਾ ਸਰੀਰ ਦੇ ਕੋਈ ਵੀ ਦੁੱਖ, ਜਗਤ ਦੁੱਖ ਨਹੀਂ ਰਹਿੰਦੇ।
ਜਗਤ ਵਿਕਾਰਾਂ ਪਾਵੇ ਨੱਥ, ਸਾਰੇ ਵਿਕਾਰਾਂ ਨੂੰ ਨੱਥ ਪੈ ਜਾਂਦੀ ਆ। ਨਾਮ ਡੋਰੀ ਤੰਦ ਵਧਾਈਆ, ਜਦੋਂ ਉਸ ਦੇ ਨਾਮ ਦੇ ਨਾਲ ਅਸੀਂ ਜੁੜ ਜਾਂਦੇ ਹਾਂ। ਸ਼ਬਦ ਜਣਾਏ ਅਕਥਨਾ ਕਥ, ਕਥ ਨਾ ਸਕੇ ਰਾਈਆ। ਝਗੜਾ ਮੇਟੇ ਤਤ ਅੱਠ, ਆਪ ਤੇਜ ਵਾਹੇ ਪ੍ਰਿਥਵੀ ਆਕਾਸ, ਮਨ ਮਤ ਬੁੱਧ ਭੇਦ ਖਲਾਈਆ। ਕਾਇਆ ਮੰਦਰ ਅੰਦਰ ਖੋਲ ਕੇ ਹੱਟ, ਸੱਚ ਦਵਾਰ ਏਕ ਸਮਝਾਈਆ। ਮਨੁਆ ਲੇਖਾ ਰਹੇ ਨਾ ਬਾਜੀਗਰ ਨੱਠ, ਸਵਾਂਗੀ ਆਪਣਾ ਸਵਾਂਗ ਵਰਤਾਈਆ। ਬਹੱਤਰ ਨਾੜੀ ਨਾ ਉਪਲੇ ਰਥ, ਤਿੰਨ ਸੌ ਸੱਠ ਆਡੀ ਰਹੀ ਕਰਲਾਈਆ। ਦੀਨ ਦਿਆਲ ਜਾਣੇ ਮਿੱਤ ਗਤ, ਪੜਦਾ ਪੜਦਿਆਂ ਵਿੱਚੋਂ ਉਠਾਈਆ। ਦੁੱਖ ਦਲਿੱਦਰ ਜਾਣ ਨੱਠ, ਜੋ ਸਤਿਗੁਰ ਸਰਨ ਰਹੇ ਸਰਨਾਈਆ। ਜੋ ਸਤਿਗੁਰ ਦੀ ਸ਼ਰਨ ਵਿੱਚ ਆ ਜਾਂਦੇ ਆ, ਉਹਦੇ ਦੁੱਖ ਦਲਿੱਦਰ ਸਭੀ ਉਹ ਕੱਟ ਦਿੰਦਾ ਹੈ। ਅੰਮ੍ਰਿਤ ਵਰਸੇ ਨਿੱਝਰ ਝਰਨਾ, ਅੰਮ੍ਰਿਤ ਵਰਸੇ ਨਿੱਝਰ ਨਿੱਝਰ ਝਰਨਾ, ਰਸ ਝਰਨਾ ਕਵਲ ਨਾਭ ਝਰਾਈਆ। ਜਗਤ ਤ੍ਰਿਸ਼ਨਾ ਹੋਵੇ ਬਸ, ਮਨੁਆ ਉਠ ਨਾ ਦਿਸ ਦਹਿ ਦਿਸ ਧਾਈਆ। ਸ਼ਬਦ ਤੀਰ ਅਨਿਆਲਾ ਮਾਰੇ ਕਸ, ਅੱਗੇ ਹੋ ਨਾ ਕੋਈ ਅਟਕਾਈਆ। ਤੂੰ ਮੇਰਾ ਮੈਂ ਤੇਰਾ ਦੱਸੇ ਜਸ। ਲਾਸਟ ਆਪਾਂ ਨੂੰ ਕੀ ਦੱਸਿਆ? ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਢੋਲਾ ਸਹਿਜ ਸਵਾਈਆ। ਜਿਉ ਭਾਵੇ ਤਿਉ ਲੈਣਾ ਰੱਖ, ਇਹ ਸਤਿਗੁਰ ਹੱਥ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਧੁਰ ਦਾ ਵਰ, ਹਰ ਕਰਤਾ ਏਕ ਅਖਵਾਈਆ। ਦੁੱਖ ਦਲਿੱਦਰ ਨਾ ਰਹੇ ਤਨ, ਅਗਨੀ ਤਤ ਨਾ ਕੋਈ ਤਪਾਈਆ। ਸਤਿਗੁਰ ਬੇੜਾ ਦੇਣਾ ਬੰਨ, ਸੋ ਦਰਿਆ ਨਾ ਕੋਈ ਰੜਾਈ। ਧੁਰ ਦਾ ਰਾਗ ਸੁਣਾਵੇ ਕੰਨ, ਨਾਦ ਅਨਾਦਿ ਆਪ ਜਨਾਈਆ। ਕਰ ਪ੍ਰਕਾਸ਼ ਚਾੜ ਕੇ ਚੰਨ, ਅੰਧ ਅੰਧੇਰਾ ਦੇ ਗਵਾਈਆ। ਹਰਖ ਸੋਗ ਮੇਟ ਮੇਟ ਕੇ ਗਮ, ਚਿੰਤਾ ਚਿਖਾ ਵਿੱਚ ਨਾ ਕੋਈ ਰਖਾਈਆ। ਲੇਖੇ ਲਾਵੇ ਪਵਨ ਸਵਾਸੀ ਦਮ, ਦਾਵਨਗੀਰ ਆਪ ਹੋ ਜਾਈਆ। ਜਦੋਂ ਅਸੀਂ ਸਭ ਕੁਛ ਉਹਨੂੰ ਸੌਂਪ ਦਿੰਦੇ ਹਾਂ, ਫਿਰ ਸਾਡਾ ਸਾਰਾ ਕੁਛ ਉਹ ਖੁਦ ਹੀ ਸੰਭਾਲ ਲੈਂਦਾ। ਗੁਰਸਿੱਖ ਗੁਰਮੁਖ ਹਰਜਨ ਸਤਿਗੁਰ ਘਰ ਪਵੇ ਜਮ, ਤਿਨ ਦੁੱਖ ਲੱਗੇ ਨਾ ਰਾਈਆ। ਸਤਿਗੁਰ ਭੇਦ ਖੋਲੇ ਬ੍ਰਹਮ, ਪਾਰ ਬ੍ਰਹਮ ਦੇ ਜਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ, ਸੱਚ ਦਾ ਰੰਗ ਆਪ ਰੰਗਾਈਆ। ਰੋਗ ਸੋਗ ਜਾਣ ਨੱਠ, ਤਤਵ ਤਤ ਰਹਿਣ ਨਾ ਪਾਈਆ। ਜੋ ਏਕਾ ਨਾਮ ਲਏ ਰਟ, ਕੀ ਕਹਿੰਦੇ ਆ? ਰੋਗ ਸੋਗ ਜਾਣ ਨੱਠ, ਤਤ ਬਤਤ ਰਹਿਣ ਨਾ ਪਾਈਆ, ਜੋ ਏਕਾ ਨਾਮ ਲਏ ਰਟ, ਰੱਟਾ ਦੀਨ ਦੁਨੀ ਦਾ ਚੁਕਾਈਆ। ਸਫਲ ਸਗਲ ਬਸੂਰੇ ਜਾਣ ਲੱਥ, ਗਮ ਸੰਤਾਪ ਨਾ ਕੋਈ ਸਤਾਈਆ, ਲੈਣਾ ਦੇਣਾ ਹੱਥੋਂ ਹੱਥ, ਪਰਮ ਪੁਰਖ ਪ੍ਰਭੂ ਝੋਲੀ ਪਾਈਆ। ਸੱਚ ਸਰੋਵਰ ਚਰਨ ਧੂੜੀ ਅੱਠ ਸੱਠ। ਸੱਚ ਸਰੋਵਰ ਕੌਣ ਹੈ? ਚਰਨ ਧੂੜੀ ਅੱਠ ਸੱਠ, ਅੱਠ ਸੱਠ ਨੂੰ ਮਤਲਬ ਜ਼ਿਆਦਾ ਅਹਿਮੀਅਤ ਜੋ ਹੈ ਸੱਚ ਸਰੋਵਰ ਚਰਨਾਂ ਦੀ ਧੂੜੀ ਹੈ। ਮੰਜਨ ਇੱਕੋ ਵਾਰ ਵਿਖਾਈਆ, ਜਗਤ ਜਹਾਨ ਲੇਖਾ ਹੋਵੇ ਭੱਠ, ਅਗਨੀ ਅਗ ਨਾ ਕੋਈ ਤਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ, ਸੱਚ ਦਾ ਪੜਦਾ ਆਪ ਚੁਕਾਈਆ। ਦੁੱਖ ਰੋ ਦੁੱਖ ਰੋਗ ਸਤਿਗੁਰ ਸਰਨ, ਨਿਰਗੁਣ ਸਰਗੁਣ ਦਿਆ ਕਮਾਈਆ। ਲੇਖਾ ਚੁੱਕੇ ਮਰਨ ਡਰਨ, ਲੇਖਾ ਮੁੱਕੇ ਚਰਨ ਲੇਖਾ ਲੇਖਾ ਚੁੱਕੇ ਮਰਨ ਡਰਨ, ਚੁਰਾਸੀ ਵਿੱਚ ਨਾ ਕੋਈ ਪਵਾਈਆ। ਹਰਜਨ ਮੰਜ਼ਲ ਸੱਚੀ ਚੜਨ, ਜਿੱਥੇ ਕਬੀਰ ਜਲਾਹਾ ਆਸਣ ਲਾਈਆ। ਤੂੰ ਮੇਰਾ ਮੈਂ ਤੇਰਾ ਢੋਲਾ ਪੜਨ, ਦੂਜੀ ਅਵਰ ਨਾ ਕੋਈ ਪੜਾਈਆ। ਸੱਚ ਦੁਆਰੇ ਸੱਚੇ ਘਰ ਖੜਨ, ਜਿੱਥੇ ਮਿਲੇ ਮੇਲ ਧੁਰ ਦਰਗਾਹੀਆ। ਝਗੜਾ ਮੇਟੇ ਚੋਟੀ ਚੜਨ, ਚੇਤਨ ਆਪਣੇ ਰੰਗ ਸਮਾਈਆ। ਆਪੇ ਹੋਏ ਢਾ ਹਾਰ ਭੰਨਣ ਘੜਨ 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 ਭੰਨਣ ਹਾਰ ਆਪ ਅਖਵਾਈਆ। ਗੁਰਮੁਖ ਦੁੱਖ ਹੰਗਤਾ ਵਿੱਚ ਕਦੇ ਨਾ ਸੜਨ, ਗੁਰਮੁਖ ਦੁੱਖ ਹੰਗਤਾ ਵਿੱਚ ਕਦੇ ਨਾ ਸੜਨ, ਅਗਨੀ ਤਤ ਨਾ ਲਾਗੇ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸੱਚਾ ਵਰ, ਸੱਚ ਦਾ ਮਾਲਕ ਇੱਕ ਅਖਵਾਈਆ। ਗੁਰਮੁਖ ਦੁੱਖ ਰੋਗ ਨਾ ਕੋਈ ਵਿਆਪੇ, ਸਹਿੰਸਾ ਨਜ਼ਰ ਕੋਈ ਨਾ ਆਈਆ। ਜਿਨ੍ਹਾਂ ਖੋਲੇ ਬੰਦ ਕਵਾੜੀ ਤਾਕੇ, ਬਜਰ ਕਪਾਟੀ ਡੇਰਾ ਢਾਈਆ। ਸ਼ਬਦ ਸੁਣਾਏ ਧੁਰ ਦੇ ਨਾਦੇ, ਨਾਦੀ ਧੁਨ ਸੁਣਵਾਈਆ। ਉਹਨਾਂ ਦਾ ਤਨ ਵਜੂਦ ਸਾਦੇ, ਮਾਟੀ ਖਾਕ ਸੋਭਾ ਪਾਈਆ। ਨਿਰਗੁਣ ਨੂਰ ਜੋਤ ਕਰੇ ਪ੍ਰਕਾਸ਼ੇ, ਅੰਧ ਅੰਧੇਰਾ ਦੇ ਚੁਕਾਈਆ। ਮਾਤ ਲੋਕ ਵਿੱਚੋਂ ਕਰੇ ਬੰਦ ਖਲਾਸੇ, ਖਾਲਸਾ ਆਪਣਾ ਏਕ ਦੜਾਈਆ, ਖਲਾਸਾ ਆਪਣਾ ਏਕ ਦੜਾਈਆ। ਅੱਠੇ ਪਹਿਰ ਰੱਖੇ ਪ੍ਰਵਾਸੇ, ਦਿਵਸ ਰੈਣ ਵੰਡ ਨਾ ਕੋਈ ਵੰਡਾਈਆ। ਆਤਮ ਪਰਮਾਤਮ ਜੋੜੇ ਨਾਤੇ, ਸਾਖ ਸੱਜਣ ਸੈਣ ਇੱਕ ਖਵਾਈਆ। ਏਥੇ ਉਥੇ ਦੋ ਜਹਾਨਾਂ ਸਦਾ ਬਖਸ਼ੇ ਸਾਥੇ, ਆਪਣੀ ਗੋਦ ਆਪ ਪਠਾਈਆ। ਆਤਮ ਬ੍ਰਹਮ ਲਾਡਲੇ ਕਾਕੇ, ਤਤ ਖੁਸ਼ੀਆਂ ਵਿੱਚ ਖੁਸ਼ੀਆਂ ਰੰਗ ਰੰਗਾਈਆ। ਜਗਤ ਵਾਸਨਾ ਰੋਗ ਨਾ ਕੋਈ ਸੰਤਾਪੇ, ਚਿੰਤਾ ਨਜ਼ਰ ਕੋਈ ਨਾ ਆਈਆ। ਸਤਿਗੁਰ ਪੂਰਾ ਕਿਲਵਿਖ ਪਾਪ ਜਨਮ ਜਨਮ ਦੇ ਕਾਟੇ।
ਕਟਾ ਕਸ ਆਪਣਾ ਨਾਮ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ। ਨੇਕ ਲੰਕ ਨੈਣ ਨਰ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਦਿ ਜੁਗਾਦਿ ਜੁਗ ਚੌਕੜੀ ਨਿਤ ਨਮਿਤ ਨਿਰਗੁਣ ਸਰਗੁਣ ਗੁਰਮੁਖਾਂ ਸਾਥੇ ਰੱਖੇ ਰੱਖ ਦੇ ਕਰ ਹਾਥੇ। ਮਿਹਰਬਾਨ ਮਹਿਬੂਬ ਮਿਹਰ ਨਜ਼ਰ ਆਪਣੀ ਅਗੰਮ ਅਠਾਈਆ। ਪਿਆਰੀ ਅਰ ਸੰਗਤ ਜੀਓ, ਇਹ ਬਾਣੀ ਬੋਲਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਔਰ ਸੰਗਤ ਹਰ ਸੰਗਤ ਦੇ ਚਰਨਾਂ ਵਿੱਚੋਂ ਮੈਂ ਮਾਫੀ ਚਾਹੁੰਦਾ, ਅੱਗੇ ਵਾਸਤੇ ਸਮਰੱਥ ਬਖਸ਼ਣ। ਆਓ ਮੇਰੇ ਸਾਥ ਜੈਕਾਰੇ ਦਾ ਸਾਥ ਦਿਓ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।